ਚੰਨ ਨਾਲ ਦਿੱਤੀ ਸੀ ਦੂਸਰਾ ਦਾ ਕੱਪ ਜੀ।
ਠੀਕ ਠੀਕ ਹੈ, ਇਹਦੀ ਔਲਾਦ ਆ ਸਾਰੀ ਇਹ।
ਹਾਂ, ਸਾਰੀ ਇਹਦੀ ਤੇ ਉਹ ਕਿਹੜੀ ਕਬੂਤਰੀ ਦਿਖਾਈ ਜੀ, ਇਹਦੀ ਲਾਦ ਆ ਜੀ, ਸਾਰੀ ਉੱਡਦੀ ਆ ਜੀ ਇਹਨਾਂ ਦੀ ਲਾਦ।
ਠੀਕ ਆ,
ਇਹ ਇੰਨੀ ਨਸਲ ਸਿਆਣੀ ਹੈ, ਆਪਣੇ ਘਰੇ ਜਾਣੀ ਦੀ ਇਹ ਕਬੂਤਰ ਤੇ ਉਹ ਕਬੂਤਰੀਆਂ ਨੂੰ ਜੜ ਲਾਤੀ।
ਠੀਕ ਆ।
ਉਦੋਂ ਬਾਅਦ ਮੈਨੂੰ ਇਹ ਕਬੂਤਰਾਂ ਦੇ ਨਾਲ ਹੀ ਸ਼ੌਂਕ ਪਿਆ ਜੀ, ਆਹ ਕਬੂਤਰਾਂ ਦਾ, ਗੁਰਦੇਵ ਵਾਲਿਆਂ ਦੀ ਆ ਜੀ।
ਅੱਛਾ, ਇਹ ਗੁਰਦੇਵ ਵਾਲੇ ਚ ਪਿਓਰ ਆ ਬਿਲਕੁਲ।
ਹਾਂਜੀ, ਪਿਓਰ ਆ ਜੀ, ਪਿਓਰ।
ਠੀਕ ਹੈ, ਜਦੋਂ ਕਿਸੇ ਦਰਸ਼ਕ ਨੇ ਲੈਣੇ ਹੋਏ ਫਿਰ ਉਹ ਘਰੇ ਉਡਾ ਕੇ ਦੇਖ ਕੇ ਹੈ ਨਾ ਪਸੰਦ ਆਉਂਦੇ ਆ, ਤੁਹਾਡੇ ਨਾਲ ਫੋਨ ਤੇ ਕੰਟੈਕਟ ਕਰ ਲੈਣਗੇ।
ਹਾਂਜੀ ਹਾਂਜੀ, ਦੇਖ ਕੇ, ਹਾਂਜੀ ਹਾਂਜੀ ਹਾਂਜੀ, ਠੀਕ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਡਾਕਟਰ ਪ੍ਰਭਦਿਆਲ ਸਿੰਘ। ਅੱਜ ਆਪਾਂ ਪਹੁੰਚੇ ਪਿੰਡ ਭੰਮੀਪੁਰੇ, ਜ਼ਿਲ੍ਹਾ ਲੁਧਿਆਣੇ ਦਾ ਪਿੰਡ ਆ ਇਹ, ਮਸ਼ਹੂਰ ਪਿੰਡ ਆ ਜੀ ਭੰਮੀਪੁਰਾ। ਤੇ ਇੱਥੋਂ ਦੇ ਆਪਾਂ ਕਬੂਤਰਬਾਜ਼ ਪੁਜਾਰੀ ਨਾਲ ਗੱਲਬਾਤ ਕਰਾਂਗੇ। ਉਹਦੇ ਕੋਲ ਬਹੁਤ ਪੁਰਾਣੀਆਂ ਨਸਲਾਂ, ਤੇ ਉਹ ਤੋਂ ਆਪਾਂ ਜੇ ਕਿਸੇ ਕਬੂਤਰਬਾਜ਼ ਖਿਡਾਰੀ ਨੂੰ ਕਬੂਤਰ ਕੋਈ ਚੰਗਾ ਲੱਗਦਾ ਖਰੀਦਣਾ, ਚੰਗੀ ਨਸਲ ਵਧੀਆ ਉਹਦੇ ਕੋਲੇ, ਤੇ ਉਹਦੇ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ। ਉਹਦਾ ਨੰਬਰ ਆਪਾਂ ਵੀਡੀਓ 'ਚ ਪਾ ਦਿਆਂਗੇ ਤੇ ਉਹਦੇ ਕਬੂਤਰਾਂ ਦਾ ਆਪਾਂ ਸ਼ੌਂਕ ਕਰਦੇ ਹਾਂ। ਆਜੋ ਜੀ, ਮਿਲਦੇ ਹਾਂ ਪੁਜਾਰੀ ਨੂੰ। ਹਾਂ ਵੀਰ ਪੁਜਾਰੀ, ਹੁਣ ਦਿਖਾ ਕਬੂਤਰ ਆਪਦੇ, ਪਹਿਲੇ ਨਾ ਮੇਨ ਦਿਖਾ।
ਹਾਂਜੀ, ਇਹ ਮੇਨ ਆ ਜੀ, ਚੰਨ ਨਾਲ ਦਿੱਤੀ ਸੀ ਦੂਸਰਾ ਦਾ ਕੱਪ ਜੀ।
ਠੀਕ ਆ, ਚੰਨਣ ਨਾਲ ਤੋਂ।
ਹਾਂਜੀ, ਅੱਸੀ ਸੱਤਰ ਕਬੂਤਰ ਸੀ ਜੀ।
ਠੀਕ ਆ, ਠੀਕ ਆ, ਠੀਕ ਆ।
ਹਾਂਜੀ, ਇਹ ਸਾਂਝੀ ਹੋਈ ਸੀ।
ਕਿੰਨੇ ਸਾਂਝੀ ਹੋਈ?
ਹਾਂਜੀ ਜੀ, ਹਾਂਜੀ।
ਠੀਕ ਆ। ਕਿਹੜੀ ਨਸਲ ਕਿਹੜੀ ਆ, ਕੀ ਕਿੰਨਾ ਦੀ ਵੱਜਦੀ ਆ ਇਹ?
ਇਹ ਇਹ ਜੀ ਗੁਰਦੇਵ ਵਾਲਿਆਂ ਦੀ ਹੈ ਜੀ।
ਅੱਛਾ, ਗੁਰਦੇਵ ਵਾਲਿਆਂ ਦੀ।
ਹਾਂਜੀ, ਯਾਨੀ ਦੀ
ਠੀਕ ਆ, ਬਿਲਕੁਲ ਨਾ ਨੇੜਿਓਂ ਕਰਕੇ ਮਾੜਾ ਜਿਹਾ ਐਂ ਅੱਖਾਂ ਐ ਫੜ ਕੇ ਨਾ ਧੌਣ ਕੋ, ਹਾਂ ਐ ਚੁੰਝ ਪਵਾਉਣ ਲਾ ਮਾੜਾ ਜਿਹਾ ਮੂਹਰੇ। ਤੇ ਹਾਂ, ਨੇੜਿਓਂ ਐਨ ਅੱਖਾਂ ਦੀ ਧਾਰੀ ਵੀ ਪਤਾ ਲੱਗੇ ਨਾ ਵਿੱਚੋਂ। ਠੀਕ ਆ, ਦੂਜੀ ਵੀ ਦਿਖਾਈ ਅੱਖ। ਹਾਂ ਠੀਕ ਆ, ਹੁਣ ਪੱਲੇ ਖੋਲ ਕੇ ਦਿਖਾ।
ਹਾਂ ਲਓ ਜੀ, ਇਹਦਾ ਜੀ ਹਰਾ ਰੰਗ ਕੀਤਾ ਹੋਇਆ ਸੀ।
ਠੀਕ ਆ,
ਹਾਂਜੀ
ਓਕੇ
ਹਾਂਜੀ, ਇਹ ਦੂਸਰ ਦਾ ਕੱਪ ਜਿੱਤ ਗਈ ਸੀ ਆਪਣੇ ਘਰੇ। ਇਹ ਮ- ਕਬੂਤਰ ਨੇ ਆਪਣੀ ਜੜ ਲਾਈ ਜੀ ਮੇਨ ਜੀ।
ਓਕੇ।
ਹਾਂਜੀ,
ਹਾਂ, ਪੰਜੇ ਦਿਖਾਈ।
ਪੰਜੇ ਜੀ ਆ ਲਾਲ ਆ ਜੀ, ਇਹ ਠੱਲਾਂ ਪਾਈਆਂ ਜੀ।
ਠੀਕ ਆ, ਪੈਰ ਲਾ ਲਾ ਪੂਰੇ ਹਨਾ।
ਹਾਂਜੀ ਹਾਂਜੀ ਹਾਂਜੀ,
ਅੱਛਾ, ਇਹ ਗੁਰਦੇਵ ਵਾਲਿਆਂ ਚੋਂ। ਠੀਕ ਆ, ਹੋਰ ਦਿਖਾਇਓ।
ਇਹ ਵੀ ਜੀ ਆਪਣੇ ਗੁਰਦੇਵ ਵਾਲਿਆਂ ਮੇਨ ਕਬੂਤਰ ਆ ਜੀ ਇਹ।
ਠੀਕ ਹੈ, ਇਹਦੀ ਔਲਾਦ ਆ ਸਾਰੀ ਇਹ।
ਹਾਂ, ਸਾਰੀ ਇਹਦੀ ਤੇ ਉਹ ਕਿਹੜੀ ਕਬੂਤਰੀ ਦਿਖਾਈ ਜੀ, ਇਹਦੀ ਲਾਦ ਆ ਜੀ, ਸਾਰੀ ਉੱਡਦੀ ਆ ਜੀ ਇਹਨਾਂ ਦੀ ਲਾਦ।
ਠੀਕ ਆ, ਓਕੇ।
ਹਾਂਜੀ, ਇਹਨਾਂ ਦੀ ਜੀ ਮਾਰਕੀਟ ਹੈਗੀ ਘਰੇ ਜੀ।
ਠੀਕ ਆ, ਘਰੇ ਪੂਰੇ ਹੜ ਜੇਠ ਚ।
ਹਾਂਜੀ, ਹੜ ਜੇਠ ਦੀ ਧਰਤੀ ਜੀ, ਉਦੋਂ ਜਾਣੀ ਦੀ ਤਿੰਨ ਤਿੰਨ ਸਾਢੇ ਤਿੰਨ ਤਿੰਨ ਵਜੇ ਤੱਕ ਜਾਂਦੀ ਇਹਦੀ ਲਾਦ ਜੀ। ਘਰੇ ਦੋ ਮਾਰ ਵੀ ਗਏ ਸੀ ਕਬੂਤਰ ਉੱਡ ਉੱਡ ਕੇ।
ਠੀਕ ਆ,
ਹਾਂਜੀ, ਸਿਰਫ ਇਕੱਲਾ ਇੱਕ ਰਾੜੀ ਦੇ ਇੱਕ ਕਣਕ ਦੇ ਉੱਡਦੇ ਆ ਜੀ।
ਓਕੇ।
ਹਾਂਜੀ, ਆਪਾਂ ਝੂਠ ਨਹੀਂ ਮਾਰਦੇ, ਲਾਲ ਪੈਰ ਆ ਜੀ ਇਹਦੇ।
ਠੀਕ ਆ, ਪੈਰ ਦਿਖਾਇਓ। ਹੂੰ ਹੂੰ ਠੀਕ ਠੀਕ, ਕਹਿਰ ਵਾਲੇ ਪੂਰੇ।
ਆਹ ਦੇਖੋ ਜੀ। ਹਾਂਜੀ, ਇਹ ਜਾਣੀ ਦੀ ਕਬੂਤਰ ਦੇ ਉਹ ਕਬੂਤਰੀ ਨੇ ਆਪਣੀਆਂ ਜੜਾਂ ਲਾਤੀਆਂ ਸੀ।
ਠੀਕ ਆ, ਓਕੇ। ਜੇ ਮੰਨ ਲਓ ਕੋਈ ਕਿਸੇ ਨੇ ਲੈਣੇ ਆ ਤੇ ਉਹ ਵੀਰ ਘਰੇ ਉਡਾ ਕੇ ਦੇਖ ਸਕਦੇ ਨੇ, ਉਡਾਈ ਕਰਾ ਕੇ?
ਹਾਂਜੀ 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 ਡਾ ਕੇ ਦੇਖ ਸਕਦੇ ਆ ਜੀ।
ਠੀਕ ਹੈ, ਠੀਕ ਹੈ, ਠੀਕ ਹੈ,
ਹਾਂਜੀ, ਡਾ ਕੇ ਦੇਖ ਸਕਦੇ ਆ, ਆਪਾਂ ਪੂਰੀ ਸੱਲੀ ਨਾਲ ਦਵਾਂਗੇ ਜੀ, ਐ ਨਹੀਂ ਕੋਈ ਗੱਲ ਜੀ।
ਬਸ ਠੀਕ ਹੈ, ਠੀਕ ਹੈ, ਠੀਕ ਹੈ,
ਹਾਂਜੀ, ਖੱਟੀਆਂ ਅੱਖਾਂ ਯਾਨੀ ਦੀ ਇਹ ਕਬੂਤਰ ਆਪਣੇ ਮੇਨ ਹੀ ਆ
ਓਕੇ,
ਸਾਰੀ। ਆ ਕਬੂਤਰ ਦੇ ਉਹਦੀ ਲਾ ਦੀ ਆ ਜੀ ਸਾਰੀ।
ਠੀਕ ਹੈ।
ਹਾਂਜੀ,
ਦਿਖਾਇਓ ਹੋਰ ਦਿਖਾਇਓ।
ਆ ਆਪਣੇ ਜੀ ਪਿਓਰ ਕੀਤੇ ਹੋਏ ਆ ਜੀ।
ਓਕੇ,
ਸ਼ਾਹ ਅੱਖੇ ਪੀਲੀਆਂ ਕੱਚੀਆਂ ਅੱਖਾਂ ਦੇ ਆ।
ਠੀਕ ਆ।
ਦੇਖੋ ਜੀ
ਹਾਂ, ਦਿਖਾਇਓ ਅੱਖ ਨੇੜਿਓਂ ਖੜ੍ਹੇ। ਠੀਕ ਆ,
ਇੱਧਰਲੀ ਨਹੀਂ, ਇਹ ਪਿਓਰ ਕੀਤੇ ਹੋਏ ਆ ਬੱਚੇ ਇਹਨਾਂ ਦੇ ਜੀ।
ਓਕੇ,
ਹਾਂਜੀ, ਇਹ ਜਮਾਂ ਹੀ ਨਹੀਂ ਡਾਏ ਜੀ, ਘਰੇ ਰੱਖੇ ਹੋਏ ਆ ਨਸਲ ਨੂੰ ਜੀ, ਯਾਨੀ ਤੇ ਬਾਕੀ ਗਜਾਏ ਹੋਏ ਆ ਜੀ।
ਠੀਕ ਆ। ਅੱਛਾ, ਇਹ ਗਿੱਝੇ ਵੇ ਘਰੇ ਕਿੰਨੇ ਕੁ ਉੱਡਦੇ ਆ?
ਹਾਂਜੀ, ਘਰੇ ਜੀ ਜਾਂਦੇ ਆ ਜੀ ਚਾਰ ਚਾਰ ਵਜੇ ਤੱਕ ਜੀ, ਆਰਾਮ ਨਾਲ।
ਠੀਕ ਆ।
ਦਿਹਾੜੀ ਤੋਂ ਮੈਂ ਉਹਨਾਂ ਘਰੇ ਉੱਡਦੇ ਹੁੰਦੇ ਸੀ ਜਾਣੀ ਦੀ।
ਅੱਛਾ ਅੱਛਾ, ਪੱਲੇ ਖੋਲ ਕੇ ਦਿਖਾਇਓ।
ਹਾਂਜੀ, ਦੇਖੋ ਜੀ, ਹਾੜ ਜੇਠ ਦੀ ਧਰਤੀ ਲੋਚ ਜਿਹਨੇ ਜੀ ਆਪਣੇ ਸਾਰੇ ਪਿੰਡ ਨਾਲ ਕਬੂਤਰ ਵੱਧ ਉੱਡਦੇ ਸੀ।
ਠੀਕ ਆ, ਓਕੇ।
ਚਲੋ ਆਪਾਂ ਮਾਣ ਨਹੀਂ ਕਰਦੇ, ਚਲੋ ਮਹਾਰਾਜ ਆ ਜੀ ਆਪਣਾ।
ਹੂੰ ਹੂੰ ਹੂੰ
ਆ ਜਾਣੀ ਦੀ ਕਬੂਤਰ ਆਪਣੇ ਮੇਨ ਹੀ ਆ ਮੁੱਦਾ ਜੀ।
ਠੀਕ ਆ। ਅੱਛਾ, ਇਹ ਪਿਓਰ ਆ ਬਿਲਕੁਲ ਗੁਰਦੇਵ ਵਾਲੇ।
ਹਾਂਜੀ, ਇਹਨਾਂ ਦੇ ਪਿਓਰ ਪਿਓਰ ਆ ਜੀ ਇਹ ਤੋਂ। ਹਾਂਜੀ, ਗੁਰਦੇਵ ਵਾਲਿਆਂ ਦੇ।
ਠੀਕ ਆ, ਪੈਰ ਦਿਖਾਇਓ।
ਹਾਂ, ਆਹ ਦੇਖੋ ਜੀ।
ਠੀਕ ਹੈ ਜੀ, ਠੀਕ ਆ, ਸਹੀ ਹੈ, ਸਹੀ ਹੈ।
ਹਾਂਜੀ, ਆ ਵੀ ਪਿਓਰ ਕੀਤੇ ਹੋਏ ਆ ਜੀ, ਇਹਦੀ ਭੈਣ ਆ ਜੀ ਆ ਕਬੂਤਰ ਦੀ।
ਓਕੇ,
ਹਾਂਜੀ, ਇਹ ਵੀ ਗੁਰਦੇਵ ਵਾਲਿਆਂ ਦੇ।
ਠੀਕ ਹੈ, ਠੀਕ ਹੈ। ਅੱਖਾਂ ਦਿਖਾਇਓ ਜੀ ਕਰਕੇ।
ਇਹ ਘਰ ਨੂੰ ਰੱਖੇ ਹੋਏ ਆ ਜੀ ਨਸਲ ਨੂੰ ਜੀ।
ਠੀਕ ਆ,
ਹਾਂਜੀ, ਲਓ ਜੀ ਪੱਲੇ
ਪੈਰ ਦਿਖਾਇਓ।
ਲਓ ਜੀ, ਲਓ ਜੀ
ਓਕੇ, ਪੈਰ ਤਾਂ ਲਾਲ ਆ ਦਰਸ਼ਕੋ ਪੂਰੇ।
ਲਾਲ। ਹਾਂਜੀ,
ਹਾਂ, ਠੀਕ ਹੈ,
ਆ ਇਹ ਵੀ ਪਿਓਰ ਕੀਤਾ ਹੋਇਆ ਜੀ। ਇਹ ਘਰੇ ਆਪਣੇ ਪੰਜ ਪੰਜ ਛੇ ਛੇ ਵਜੇ ਤੱਕ ਉੱਡਦਾ ਸੀ ਜੀ ਆਹ ਕਬੂਤਰ, ਪੰਜ ਪੰਜ ਛੇ ਵਜੇ ਤੱਕ ਜਾਣੀ ਦੀ। ਇਹ ਵੀ ਆਪਾਂ ਰੱਖਿਆ ਹੋਇਆ ਜੀ।
ਓਕੇ।
ਹਾਂਜੀ, ਇਹ ਖੱਟੀਆਂ ਅੱਖਾਂ ਦਾ ਜੀ, ਇਹ ਵੀ ਲਾਲ ਸਿਰਾ, ਇਹਨਾਂ ਦਾ ਪਿਓਰ ਕੀਤਾ ਹੋਇਆ ਜੀ।
ਅੱਛਾ, ਇਹ ਵੀ ਬਿਲਕੁਲ ਪਿਓਰ ਆ।
ਪਿਓਰ ਆ, ਹਾਂਜੀ ਪਿਓਰ ਆ ਜੀ, ਆਪਣੇ ਕੋਲ ਰੱਖੇ ਹੀ ਪਿਓਰ ਹੀ। ਗੈਪ ਪੈ ਗਿਆ ਜੀ, ਮੈਂ ਤਾਂ ਕਰਕੇ ਸਾਂਭ ਕੇ ਰੱਖਿਆ ਜੀ, ਗੈਪ ਨਹੀਂ ਪੈ ਗਿਆ ਸੀ।
ਠੀਕ ਹੈ।
ਯਾਨੀ ਮੈਨੂੰ ਹੋ ਗਏ ਜੀ ਅੱਠ ਨੌ ਕੁ ਸਾਲ ਹੋ ਗਏ ਜੀ।
ਕਿੰਨਾ ਕੁ ਚਿਰ ਹੋ ਗਿਆ ਰੱਖਿਆ ਨੂੰ? ਅੱਛਾ, ਅੱਠ ਨੌ ਸਾਲ ਹੋ ਗਏ।
ਹਾਂਜੀ, ਇਹਦੇ ਜੀ ਗੁਲਾਬੀ ਢਿੱਡ ਆਹ ਘੰਡ ਕੀਤਾ ਹੋਇਆ ਸੀ।
ਠੀਕ ਹੈ,
ਨਹੀਂ ਛੇ ਛੇ ਪੰਜ ਪੰਜ ਵਜੇ ਤੱਕ ਆਰਾਮ ਨਾਲ ਉਹਦੇ ਖੜੇ ਟਾਂਗੇ ਦੇ ਕਬੂਤਰ, ਖੜੇ ਟਾਂਗੇ ਦੇ, ਯਾਨੀ ਦੀ ਪਿੰਡ ਦੇ ਕਬੂਤਰ ਸਾਰੇ ਬਹਾ ਕੇ ਯਾਨੀ ਦੀ ਪੈਂਦਾ ਹੁੰਦਾ ਸੀ ਆਹ ਕਬੂਤਰ।
ਓਕੇ। ਹਾਂ, ਠੀਕ ਹੈ। ਪੈਰ ਦਿਖਾਇਓ ਇਹਨਾਂ ਦੇ।
ਲਓ ਜੀ।
ਉਹ ਤਾਂ ਕੋਈ ਨਹੀਂ, ਜੇ ਦਰਸ਼ਕਾਂ ਨੂੰ ਕਿਸੇ ਵੀਰ ਨੂੰ ਪਸੰਦ ਆਉਂਦੇ ਆ ਤਾਂ ਉਹ ਘਰੇ ਉਡਾ ਕੇ ਦੇਖ ਸਕਦਾ।
ਹਾਂਜੀ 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 ਹਾਂਜੀ।
ਬਸ ਠੀਕ ਹੈ, ਠੀਕ।
ਬਾਕੀ ਆਹ ਨਸਲ ਆ ਜੀ, ਇਹ ਦਰਸ਼ਨ ਵਾਲੀ ਆ ਜੀ, ਰਾਮੂ ਵਾਲਾ ਵਾਲੇ ਬਾਬੇ ਦੀ ਕਬੂਤਰੀ ਜੀ।
ਠੀਕ ਆ।
ਇਹ ਕਬੂਤਰੀ ਨੇ ਵੀ ਆਪਣੇ ਜਾਣੀ ਦੀ ਪਿਆਰ ਲਾਇਆ ਕਬੂਤਰੀ ਨੇ।
ਠੀਕ ਆ, ਅਸੇ ਰਮੂ ਵਾਲੇ ਦੇ ਦਰਸ਼ਨ ਦੀ ਆ ਗਈ ਨਸਲ।
ਦਰਸ਼ਨ ਦੀ। ਹਾਂਜੀ ਹਾਂਜੀ, ਉਹ ਕਹਿੰਦਾ ਹੁੰਦਾ ਸੀ ਵੀ ਜ਼ੋਰ ਬੇਸ਼ਰਮ ਹੁੰਦਾ, ਆਪਦੀ ਲੀਲਾ ਰਚ ਜਾਂਦਾ।
ਠੀਕ। ਓਕੇ।
ਹਾਂਜੀ, ਇਹ ਇੰਨੀ ਨਸਲ ਸਿਆਣੀ ਹੈ ਆਪਣੇ ਘਰੇ ਜਾਣੀ ਦੀ, ਇਹ ਕਬੂਤਰ ਤੇ ਉਹ ਕਬੂਤਰੀ ਨੇ ਜੜ ਲਾਤੀ।
ਠੀਕ ਆ।
ਉਦੋਂ ਬਾਅਦ ਮੈਨੂੰ ਇਹ ਕਬੂਤਰਾਂ ਦੇ ਨਾਲ ਹੀ ਸ਼ੌਂਕ ਪਿਆ ਜੀ, ਆਹ ਕਬੂਤਰਾਂ ਦਾ। ਆਹ ਕਬੂਤਰੀ ਆ, ਚਿੱਟੀਆਂ ਅੱਖਾਂ ਦੀ ਆ ਜੀ।
ਠੀਕ ਆ, ਠੀਕ ਆ। ਦਿਖਾਇਓ ਮਾੜਾ ਜਿਹਾ ਅੱਖਾਂ ਦੇ ਨੇੜੇ। ਓਕੇ।
ਹਾਂਜੀ, ਬਾਕੀ ਇਹਨਾਂ ਦੀ ਨਾਲ ਨਾਲ ਨਸਲ ਦੇ ਨਾਲ ਮੇਰਾ ਆਹ ਦੂਜੇ ਕਬੂਤਰ, ਇਹਦਾ ਪੁੱਤ ਵੀ ਦਿਖਾਉਣਾ ਤੁਹਾਨੂੰ। ਅੱਲਾ ਜੀ ਬਾਬਾ ਸਾਹਿਬ, ਆ ਜੀ ਇਹਦਾ ਪੁੱਤ ਆ ਜੀ।
ਠੀਕ ਆ।
ਹਾਂਜੀ, ਇਹਦੇ ਜਾਣੀ ਦੀ ਕਬੂਤਰ ਜਾਣੀ ਦੀ ਮੈਂ ਚਾਰ, ਹਾਂ ਦਰਸ਼ਨ ਵਾਲੀ ਜੀ।
ਆ ਜਿਹੜੀ ਕਬੂਤਰੀ ਉਹ ਦਰਸ਼ਨ ਵਾਲੀ।
ਹਾਂਜੀ, ਆਹ ਗਾਂ ਉਹਦਾ ਪੁੱਤ ਆ ਜੀ।
ਠੀਕ ਆ।
ਹਾਂਜੀ, ਇਹਦੇ ਨਾਲ ਦਾ ਬਾਜੀ ਛੱਡਾ ਜੀ, ਜਾਣੀ ਦੀ ਹਿੱਸੇ 'ਚ ਆ ਗਿਆ ਜੀ।
ਠੀਕ ਆ।
ਹਾਂਜੀ, ਇਹ ਦੇਖੋ ਜੀ, ਇੱਕ ਆ ਕਾਲਾ ਕਾਲਾ ਫੰਗ ਕੱਢਦਾ, ਕੰਨੀ ਦੇ ਦਸ ਫਰ ਸਾਫ ਹੋ ਗਏ ਜੀ।
ਓਕੇ। ਅੱਛਾ, ਦਸੇ ਫਰ ਸਾਫ ਹੋ ਕੇ ਵੀ ਇਹਨੇ ਕੱਢਣੇ ਕੱਢਣਾ ਕਾਲਾ ਫੰਗ।
ਹਾਂਜੀ, ਕੱਢਣਾ ਹੀ ਕੱਢਣਾ ਜੀ ਕਾਲਾ ਫੰਗ ਜੀ ਇਹਨੇ ਇੱਕ।
ਠੀਕ ਆ।
ਹਾਂਜੀ,
ਤੇ ਪੈਰ ਦਿਖਾਇਓ ਇਹਨੇ।
ਪੈਰ ਵੀ ਲਾਲ ਆ ਜੀ।
ਓਕੇ।
ਹਾਂਜੀ
ਪੰਜੇ ਲਾਲ ਆ ਪੂਰੇ ਹਨਾ।
ਹਾਂਜੀ, ਆਹ ਦੇਖੋ ਜੀ, ਅੱਖ ਵੀ ਦੇਖ ਲਓ।
ਹਾਂ, ਠੀਕ ਆ। ਹਾਂ, ਨੇੜਿਓਂ ਕਰਕੇ ਮਾੜਾ ਫੜੀ ਇਹਦੇ ਚੰਚ ਦੂਜੇ ਪਾਸੇ। ਵਾਹ ਬਈ ਵਾਹ, ਬਹੁਤ ਸੋਹਣੇ ਆ। ਠੀਕ ਆ।
ਇਹਦਾ ਆ ਆਹ ਆਹ ਦਿਖਾ ਤਾ, ਸਾਰੇ ਦਿਖਾ ਦੇ ਔਰ ਸਾਰੇ। ਆ ਵੀ ਹੈ ਜੀ ਆਪਣੇ ਇਹਨਾਂ ਦੇ ਪਿਓਰ ਕਢਾਉਣਾ ਹੋਣਾ ਗੁਰਦੇਵ ਨਾਲ, ਇਹ ਦਿੱਤੀ ਹੀ ਆ ਜੀ ਲਾਲ ਸਰੀ ਜੀ, ਖੱਟੀਆਂ ਅੱਖਾਂ ਦੀ, ਨਾਲੇ ਕਾਲੇ ਫੰਗ ਵੀ ਆ ਪੂਛ ਜੀ।
ਠੀਕ ਹੈ ਜੀ। ਓਕੇ। ਅੱਛਾ, ਵਿੱਚ ਕਾਲੇ, ਅੱਛਾ, ਪੂਛ ਚ ਕਾਲੇ ਫੰਗ ਆ।
ਹਾਂਜੀ ਹਾਂਜੀ ਹਾਂਜੀ, ਤੇ ਆ ਇੱਕ ਸਾਈਡ ਤੇ ਦੋ ਕੰਨੀਆਂ ਦੇ ਕਾਲੇ ਫੰਗ ਆ ਜੀ।
ਠੀਕ ਆ ਜੀ, ਠੀਕ। ਅੱਛਾ, ਕਾਲੇ ਫੰਗ ਕੱਢਦੇ ਵਿੱਚ।
ਹਾਂਜੀ, ਯਾਨੀ ਦੀ ਇਹਨਾਂ ਦੇ ਜੀ ਸਾਹ ਅੱਖੇ ਵੀ ਕੱਢਦੇ ਆ, ਚਿੱਟੀਆਂ ਅੱਖਾਂ ਦੇ ਵੀ, ਖੱਟੀਆਂ ਅੱਖਾਂ ਦੇ, ਯਾਨੀ ਚਿੱਟੀਆਂ ਅੱਖਾਂ ਦੇ ਵਾਲੇ ਉੱਡਦੇ ਆ ਜੀ, ਖੱਟੀਆਂ ਅੱਖਾਂ ਦੇ ਕੌੜੇ ਵਾਲੇ ਹੁੰਦੇ, ਉੱਡਦੇ ਹੈਗੇ ਆ ਜੀ ਯਾਨੀ ਦੀ ਆ।
ਹਾਂ ਹਾਂ। ਠੀਕ ਆ। ਅੱਛਾ। ਅੱਛਾ, ਉਹ ਭੱਜ ਭੁੱਜਣ ਦਾ ਖਤਰਾ ਉਹਨਾਂ ਦਾ।
ਹਾਂਜੀ, ਪੂਰੇ ਉੱਡਦੇ ਆ, ਐਂਡ ਵਾਲਿਆਂ ਜੀ ਫਿਰਦੇ ਹੁੰਦੇ ਆ ਕਬੂਤਰ ਜੀ, ਇਹਨਾਂ ਦੀ ਲਾਦ ਜੀ।
ਠੀਕ ਆ, ਠੀਕ। ਠੀਕ ਆ।
ਹਾਂਜੀ, ਆ ਵੀ ਜੀ ਮੈਂ ਉਹਨਾਂ ਦੀ ਦਾ ਦੇਸੀ ਆ ਕਿਹੜੀ ਕਬੂਤਰੀ ਦਿਖਾਈ ਆ, ਆਹ ਇਹ ਵੀ ਘਰੇ ਹੀ ਰੱਖੀ ਆ, ਖੱਟੀਆਂ ਅੱਖਾਂ ਦੀ ਇਹਨਾਂ ਦੀ।
ਠੀਕ ਆ। ਓਕੇ।
ਹਾਂਜੀ,
ਫੜੀ ਮਾੜੇ ਅੱਖਾਂ ਦੇ ਕਰੀ।
ਠੀਕ, ਓਕੇ,
ਇਹਨਾਂ ਦੇ ਵੀ ਬੱਚੇ ਬਹੁਤ ਉੱਡਦੇ ਆ ਜੀ ਘਰੇ।
ਠੀਕ ਹੈ ਜੀ, ਠੀਕ ਹੈ।
ਹਾਂਜੀ, ਸਾਰੇ ਹੀ ਉੱਡਦੇ ਆ, ਜਾਣੀ ਆਪਾਂ ਮਾਣ ਨਹੀਂ ਕਰਦੇ, ਵਾਹਿਗੁਰੂ ਦੀ ਕਿਰਪਾ ਜੀ।
ਹੂੰ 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 ਬਹੁਤ ਵਧੀਆ।
ਚਲੋ ਕਰਨ ਵਾਲਾ ਕਰਤਾਰ ਆ ਜੀ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ।
ਨਸਲ ਪਿਓਰ ਆ, ਵਧੀਆ ਨਸਲ ਤੁਹਾਡੀ।
ਆ ਵੀ ਉਹਨਾਂ ਦੀ ਬਈ ਨਵੀਂ ਪੱਠੀ ਕਢਾਈ ਸੀ ਜੀ। ਇਹ ਬਸ ਦੋ ਦੋ ਕੰਨੀਆਂ ਰਹਿ ਗਈਆਂ ਜੀ, ਇਹ ਵੀ ਛੱਡਣੀ ਆ ਜੀ। ਲਾਲ ਢਿੱਡ ਵਾਲੀ ਇਹਦੀ ਧੀ ਸੀ ਆ ਕਿਹੜੀ ਲਾਲ ਸਿਰੀ ਦਾ, ਚਿੱਟੀਆਂ ਅੱਖਾਂ ਦੇ ਵੀ ਕੱਢਦੇ ਆ ਨਾ ਦੇਖ ਲਓ।
ਠੀਕ ਹੈ। ਅੱਛਾ, ਇਹ ਚਿੱਟੀਆਂ ਦੀ ਹੈ।
ਹਾਂਜੀ, ਇਹ ਚਿੱਟੀਆਂ ਦੀ ਆ ਜੀ।
ਠੀਕ ਹੈ,
ਇਹ ਵੀ ਜਾਣੀ ਦੀ ਕਦੋਂ ਬੱਚਾ ਹੁੰਦਾ ਸੀ ਦਿਨ ਲਾ ਦਿੰਦੀ ਸੀ ਘਰੇ ਜੀ, ਰਾੜੀ ਦੇ ਦਾਣੇ ਜਾਣੀ ਦਾਣਿਆਂ ਦੀ।
ਓਕੇ ਓਕੇ, ਬਹੁਤ ਵਧੀਆ।
ਹਾਂਜੀ, ਆ ਘੰਟਾ ਘੰਟਾ ਜੀ ਤੇ ਪੈਰ ਜੀ।
ਪੈਰ ਦਿਖਾਇਓ।
ਹਾਂਜੀ, ਪੈਰ ਜੀ ਦੇਖ ਲਓ, ਮੌਜੀ ਆ ਥੋੜੀ ਜੀ।
ਅੱਛਾ, ਮੌਜ ਹੈ ਪੈਰਾਂ ਦੀ।
ਹਾਂਜੀ, ਮੌਜ ਆ ਜੀ।
ਠੀਕ ਹੈ ਜੀ, ਠੀਕ ਠੀਕ
ਇਹ ਲਾਲ ਸਿਰੀ ਜੀ। ਇਹ ਵੀ ਛੱਡਣ ਵਾਲੀ ਆ ਜੀ, ਇਹ ਦਸ ਫਰ ਸਾਫ ਹੋਈ ਬੈਠੀ ਆ ਜੀ।
ਠੀਕ ਆ।
ਇਹ ਵੀ ਜਾਣੀ ਗੁਰਦੇਵ ਵਾਲਿਆਂ ਦੀ, ਇਹ ਰੱਤੇ ਕਬੂਤਰ ਦੀ ਆ ਧੀ।
ਅੱਛਾ, ਇਹ ਰੱਤੇ ਦੀ ਹੈ, ਗੁਰਦੇਵ ਵਾਲਿਆਂ ਚੋਂ ਹੀ ਹੈ।
ਹਾਂਜੀ, ਰੱਤੇ ਦੀ ਆ, ਗੁਰਦੇਵ ਵਾਲਿਆਂ ਦੇ ਜੀ ਆਹ ਕਬੂਤਰੀ।
ਠੀਕ ਹੈ ਜੀ,
ਨਹੀਂ, ਇਹ ਵੀ ਛੱਡਦੀ ਆ। ਇਹਨੇ ਵੀ ਬੱਚਾ ਹੁੰਦੇ ਨੇ ਦਿਨ ਲਾਇਆ, ਹੁਣ ਮੈਂ ਬੰਦ ਕੀਤੇ ਹੋਏ ਆ ਜੀ ਕਬੂਤਰ।
ਖੱਟੀਆਂ ਅੱਖਾਂ ਦੀ ਹੈ।
ਖੱਟੀਆਂ ਅੱਖਾਂ ਦੀ ਹੈ ਜੀ। ਹਾਂਜੀ, ਤੇ ਇੱਕ ਆਹ ਕਬੂਤਰੀ ਹੈ ਜੀ, ਆ ਵੀ ਦਾ ਫਰ ਸਾਫ ਆ ਜੀ।
ਠੀਕ ਹੈ ਜੀ, ਠੀਕ, ਓਕੇ।
ਆਰੇ ਕਾਲੇ ਫੰਗ ਕੱਢੇ ਹੋਏ ਕੰਨ ਕੰਨੀਆਂ ਦੇ ਜੀ।
ਅੱਛਾ, ਇਹ ਕਾਲੇ ਆ, ਹੈਂ?
ਹਾਂਜੀ, ਗੁਰਦੇਵ ਵਾਲੀ, ਇਹ ਪੂਛ ਵੀ ਕਾਲੇ ਦੇ ਵਿੱਚ ਫੰਗ ਕੱਢੇ ਹੋਏ ਆ ਜੀ।
ਠੀਕ ਆ,
ਹਾਂਜੀ, ਇਹ ਬੱਚਾ ਹੁੰਦਾ ਵੀ ਦਿਨ ਲਾਉਂਦਾ ਹੁੰਦਾ ਸੀ ਇਹ।
ਓਕੇ,
ਇਹ ਐਤਕੀ ਛੱਡਣਾ ਪਿਓਰ ਗੁਰਦੇਵ ਵਾਲਿਆਂ ਨੇ, ਖੱਟੀਆਂ ਅੱਖਾਂ ਦਾ ਜੀ। ਹਾਂਜੀ, ਇਹ ਆ ਲਾਲ ਪਾਰ ਜੀ।
ਸਹੀ ਹੈ, ਠੀਕ ਹੈ ਜੀ, ਠੀਕ।
ਠੀਕ ਹੈ ਜੀ। ਇਹ ਵੀ ਜੀ ਘਰ ਘਰੇ ਹੀ ਰੱਖੀ ਹੋਈ ਆ ਕਬੂਤਰੀ ਜੀ। ਆ ਗਰਮੀ 'ਚ ਕਿਹੜੇ ਹੁਣ ਹੋ ਗਏ।
ਅੱਛਾ, ਬੱਚਿਆਂ ਵਾਸਤੇ, ਨਸਲ ਵਾਸਤੇ।
ਹਾਂਜੀ, ਬੱਚੇ ਨਸਲ ਰੱਖੀ ਹੈ ਜੀ। ਮੈਂ ਕਿਹੜੀ ਗਰਮੀ 'ਚ ਹੁਣ ਜੀ ਲੰਘ ਗਿਆ ਸੀਜ਼ਨ ਜੀ, ਯਾਨੀ ਗਰਮੀ 'ਚ ਪੰਜ ਪੰਜ ਸਾਢੇ ਪੰਜ ਵਜੇ ਤੱਕ ਉੱਡਦੀ ਸੀ ਖੜੇ ਢੰਗ ਤੇ ਆ ਕਬੂਤਰੀ ਜੀ।
ਹੂੰ ਹੂੰ ਹੂੰ
ਇਹ ਵੀ ਗੁਰਦੇਵ ਵਾਲਿਆਂ ਦੀ ਹੈ ਜੀ।
ਠੀਕ ਹੈ। ਅੱਛਾ, ਇਹ ਵੀ ਗੁਰਦੇਵ ਵਾਲੇ ਨੇ।
ਹਾਂਜੀ, ਹਰਾ ਰੰਗ ਕੀਤਾ ਹੋਇਆ ਜੀ ਇਹਨੂੰ।
ਓਕੇ,
ਹਾਂਜੀ, ਇੱਧਰੋਂ ਵੀ ਹਰਾ ਜੀ, ਪੈਰ ਹੈਗੇ ਆ,
ਹਾਂ, ਲਾ ਲਾ ਗਿਆ।
ਖੱਟੀਆਂ ਅੱਖਾਂ ਦੀਆਂ ਜੀ।
ਠੀਕ ਹੈ ਜੀ, ਠੀਕ ਹੈ, ਠੀਕ।
ਹਾਂਜੀ,
ਹਾਂਜੀ,
ਇੱਕ ਆ ਜੀ ਹੁਣ ਡਾਉਣਾ ਜੀ ਬਾਜੀ ਦੇ ਜੀ, ਤਿਆਰ ਕੀਤੇ ਹੋਇਆ ਜੀ।
ਠੀਕ ਹੈ।
ਲਾਲ ਸਿਰ, ਇਹ ਵੀ ਗੁਰਦੇਵ ਵਾਲਿਆਂ ਦੀ ਹੈ ਜੀ।
ਅੱਛਾ, ਇਹ ਗੁਰਦੇਵ ਵਾਲੇ ਚ ਪਿਓਰ ਆ ਬਿਲਕੁਲ।
ਹਾਂਜੀ, ਪਿਓਰ ਹੈ ਜੀ, ਪਿਓਰ ਜੀ, ਪਿਓਰ ਜੀ।
ਠੀਕ ਹੈ।
ਹਾਂਜੀ, ਆ ਦੇਖੋ ਜੀ, ਰੰਗ ਵੀ ਨਹੀਂ ਕਰੇ ਗੱਜਿਆ ਜੀ। ਬੱਚਾ ਹੁੰਦਾ ਯਾਨੀ ਸਾਰਾ ਦਿਨ ਲਾ ਦਿੰਦਾ ਸੀ ਇਹ ਬੱਚਾ ਹੁੰਦਾ ਰਾੜੀ ਦੇ ਦਾਣਿਆਂ ਦੇ।
ਅੱਛਾ, ਠੀਕ ਹੈ, ਠੀਕ, ਓਕੇ।
ਅੱਖਾਂ ਖੱਟੀਆਂ ਜੀ, ਦੇਖ ਲਓ ਜੀ।
ਅੱਖਾਂ, ਅੱਛਾ, ਖੱਟੀਆਂ ਅੱਖਾਂ ਦਾ ਹੈ ਬਿਲਕੁਲ ਸਹੀ ਹੈ।
ਹਾਂਜੀ ਹਾਂਜੀ, ਇਹ ਲਓ ਜੀ,
ਓਕੇ, ਪੈਰ ਦਿਖਾਇਓ ਜੀ।
ਪੈਰ ਵੀ ਹਿੱਲ।
ਠੀਕ ਆ।
ਹਾਂਜੀ, ਠੀਕ ਹੈ ਜੀ। ਆ ਲੈ ਡਾਕਟਰ। ਹਾਂ ਹਾਂ, ਇਹ ਚੰਨਾ ਨਾਲ ਵਾਲੀ ਦਾ ਜੀ ਬੱਚਾ ਜਾਣੀ ਦੀ ਕਢਾਇਆ ਸੀ।
ਓਕੇ। ਅੱਛਾ, ਜਿਹੜੀ ਉੱਥੇ ਛੱਡੀ ਚੰਨਣ ਵਾਲੀ।
ਹਾਂ ਹਾਂਜੀ, ਇਹ ਵੀ ਜਾਣੀ ਦੀ ਆਪਣੇ ਘਰੇ ਦੇਣ ਲਾਉਂਦੇ ਆ ਜੀ ਹੁਣ ਇਸ ਟਾਈਮ ਜਾਣੀ।
ਠੀਕ ਆ। ਓਕੇ, ਚਿੱਟੀਆਂ ਅੱਖਾਂ ਦੀ ਇਹ?
ਹਾਂਜੀ, ਚਿੱਟੀਆਂ ਅੱਖਾਂ ਦੀ। ਹਾਂਜੀ, ਕਬੂਤਰ ਆ ਜੀ।
ਦਿਖਾਇਓ ਨੇੜੇ ਕਰਕੇ ਅੱਖਾਂ ਮਾੜਾ। ਅੱਛਾ, ਇਹ ਕਬੂਤਰ ਆ।
ਹਾਂਜੀ, ਗੁਲਾਬੀ ਢੱਡ ਕੀਤਾ ਹੋਇਆ ਜੀ ਇਹਦਾ, ਪੈਰ ਵੀ ਇਹਦੇ ਲਾਲ ਹੀ ਆ ਜੀ।
ਠੀਕ ਹੈ। ਓਕੇ, ਬਸ ਇੱਕ ਦੋ ਕੁ ਨਸਲਾਂ ਹੀ ਆ ਤੁਹਾਡੇ ਕੋਲ, ਜਿਵੇਂ ਗੁਰਦੇਵ ਵਾਲੀ ਆ ਤੇ ਇਹ ਦਰਸ਼ਨ ਵਾਲੀ।
ਹਾਂਜੀ ਹਾਂਜੀ, ਇੱਕ ਜੀ। ਹਾਂ, ਆਪਣੀ ਦਰਸ਼ਨ ਵਾਲੀ ਜੀ।
ਠੀਕ ਹੈ, ਠੀਕ ਹੈ।
ਹਾਂਜੀ, ਪਿਓਰ ਕੀਤੇ ਹੋਏ ਆ ਜੀ।
ਸਾਰੇ ਪਿਓਰ ਕੀਤੇ ਵੇ ਆ।
ਹਾਂਜੀ,
ਠੀਕ ਹੈ, ਠੀਕ। ਲਿਆਉਣਾ, ਠੀਕ।
ਆ ਵੀ ਛੱਡਣਾ ਜੀ ਆਪਾਂ ਕਬੂਤਰ ਐਗਤੀ ਜੀ।
ਹਾਂਜੀ, ਠੀਕ ਆ।
ਇਹਨੇ ਦਸ ਫਰ ਸਾਫ ਹੋ ਗਿਆ, ਸਾਰਾ ਦਿਨ ਲਾਇਆ ਜੀ, ਸਾਰਾ ਦਿਨ ਜੀ, ਖੱਟੀਆਂ ਅੱਖਾਂ ਦਾ ਜੀ, ਸਰੋਂ ਫੁੱਲਿਆਂ।
ਓਕੇ, ਇਹ ਕਿਹੜੀ ਚੋਂ ਨਸਲ ਚੋਂ, ਗੁਰਦੇਵ ਵਾਲਿਆਂ ਚੋਂ ਹੀ?
ਇਹ ਵੀ ਗੁਰਦੇਵ ਵਾਲਿਆਂ ਜੀ। ਹਾਂਜੀ ਹਾਂਜੀ, ਇਹ ਸਾਰਾ ਜੀ ਲਾਉਣਾ ਜੀ ਐਗਤੀ, ਜਾਣੀ ਦਿਨ ਲਾਇਆ, ਦਸ ਫਰ ਸਾਫ ਹੋਇਆ ਬੈਠਾ ਜੀ।
ਠੀਕ ਹੈ ਜੀ। ਓਕੇ, ਹੁਣ ਦੁਬਾਰੇ ਕਰਨਾ ਪਊ ਇਹਨੂੰ ਫਿਰ ਸਾਫ਼ ਕਿ ਨਹੀਂ?
ਹਾਂਜੀ, ਨਹੀਂ ਜੀ, ਹੁਣ ਐਂ ਛੱਡ ਦਾਂਗੇ ਜੀ, ਝਾੜੂਗਾ ਇੱਕ ਅੱਧੀ ਜਣੇ ਦੀ ਚੱਲ ਜਾਂਦੀ ਹੁੰਦੀ ਹੈ ਜੀ।
ਠੀਕ ਆ। ਅੱਛਾ ਅੱਛਾ, ਬਸ ਠੀਕ ਹੈ, ਠੀਕ ਹੈ,
ਹਾਂਜੀ, ਆਹ ਕਬੂਤਰ ਆ ਜੀ ਆਪਣੇ ਕੋਲ।
ਠੀਕ ਹੈ ਜੀ, ਠੀਕ ਹੈ। ਗੁਰਦੇਵ ਵਾਲਾ ਪਿਓਰ ਹੈ।
ਹਾਂਜੀ, ਪਿਓਰ ਕੀਤੇ ਹੋਇਆ ਜੀ।
ਬਸ ਠੀਕ ਹੈ ਜੀ, ਠੀਕ
ਹਾਂਜੀ, ਗਾਂ ਇਹਦਾ ਆਹ ਬੱਚਾ ਜੀ ਆ, ਇਹ ਵੀ ਹਜੇ ਮੈਂ ਗਜਾਉਣਾ ਜੀ। ਆ ਦੇਖੋ,
ਠੀਕ ਹੈ। ਕੰਨ ਕੰਨੀਆਂ ਵੀ ਲਾਲ ਕੱਢਦੇ ਆ ਥੋੜੀਆਂ ਥੋੜੀਆਂ ਹੈ।
ਇਹ ਨਵਾਂ ਬੱਚਾ। ਹਾਂਜੀ, ਲਾਲ ਕੱਢਦੇ ਆ ਜੀ, ਲਾਲ ਤੇ ਕਾਲੀਆਂ ਕੱਢਦੇ ਆ ਜੀ।
ਠੀਕ, ਓਕੇ,
ਹਾਂਜੀ, ਇਹ ਖੱਟੀਆਂ ਅੱਖਾਂ ਦਾ ਵਾ।
ਬਸ ਠੀਕ, ਠੀਕ ਹੈ ਜੀ, ਠੀਕ ਹੈ।
ਹਾਂਜੀ, ਆ ਜਾਣੀ ਦੀ ਹੁਣ ਗਜਾਉਣੇ ਆ ਬੱਚੇ ਜੀ, ਨਾ ਕਰਕੇ ਆ ਜੀ, ਗਿੱਜੇ ਨਹੀਂ, ਜਾਲ ਚ ਪਾਉਂਦਾ ਸੀ ਜੀ।
ਅੱਛਾ, ਇਹ ਗਿੱਝੇ ਨਹੀਂ ਹਜੇ। ਠੀਕ ਹੈ, ਠੀਕ, ਬਸ ਠੀਕ ਹੈ।
ਹਾਂਜੀ
ਜਦੋਂ ਕਿਸੇ ਦਰਸ਼ਕ ਨੇ ਲੈਣੇ ਹੋਏ ਫਿਰ ਉਹ ਘਰੇ ਉਡਾ ਕੇ ਦੇਖ ਕੇ ਹੈ ਨਾ ਪਸੰਦ ਆਉਂਦੇ ਆ, ਤੁਹਾਡੇ ਨਾਲ ਫੋਨ ਤੇ ਕੰਟੈਕਟ ਕਰ ਲੈਣਗੇ।
ਹਾਂਜੀ ਹਾਂਜੀ, ਦੇਖ ਕੇ। ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ। ਹੋਰ?
ਬਹਿ ਕੇ ਵੀ ਉਡਾ ਸਕਦੇ ਜੀ ਕੋਲ, ਐ ਨਹੀਂ ਕੋਈ, ਹਾੜ ਜੇਠ ਦੇ ਵਿੱਚ ਵੀ ਉਡਾ ਸਕਦੇ ਐ, ਨਹੀਂ ਕੋਈ ਗੱਲ।
ਠੀਕ ਹੈ, ਠੀਕ ਹੈ, ਬਸ ਠੀਕ।
ਹਾਂਜੀ, ਹਾੜ ਜੇਠ ਦੇ ਵਿੱਚ ਉਡਾ ਕੇ ਦੇਖ ਲੈਣਾ, ਆਪਣੇ ਸਾਹਮਣੇ ਆਪਾਂ ਦਵਾਂਗੇ।
ਹਾਂਜੀ, ਜਾਣਗੇ।
ਐਂ ਢਾਈ ਤਿੰਨ ਵਜੇ ਨੂੰ ਜਾਣਗੇ ਇਕੱਲੇ ਰਾੜੀ ਤੇ ਦਾਣਿਆਂ ਦੀ।
ਠੀਕ ਹੈ, ਠੀਕ ਹੈ, ਠੀਕ।
ਖੁਰਾਕ ਦਾ ਵੱਖਰੀ ਪਾਉਣੀ ਜਿਹੜੀ ਉਹ ਪਾਉਣੀ ਹੈ। ਜਦੋਂ ਖੁਰਾਕ ਪਾਉਣ ਲੱਗ ਜਾਂਦਾ ਚਾਰ ਚਾਰ ਪੰਜ ਪੰਜ ਵਜੇ ਛੇ ਛੇ ਵਜੇ ਤੱਕ ਜਾਂਦੇ ਆ, ਝੂਠ ਨਹੀਂ ਮਾਰਦਾ ਜੀ।
ਓਕੇ ਓਕੇ ਓਕੇ। ਘਰੇ ਘਰੇ, ਠੀਕ ਹੈ, ਠੀਕ ਆ।
ਹਾਂਜੀ, ਘਰੇ।
ਉਹ ਤਾਂ ਚਲੋ ਕੋਈ ਨਹੀਂ, ਉਡਾ ਕੇ ਦੇਖ ਲੈਣਗੇ ਅਗਲੇ।
ਹਾਂਜੀ ਹਾਂਜੀ,
ਠੀਕ ਹੈ ਜੀ, ਤੇ ਹੋਰ ਦਿਖਾ ਦਿਓ ਜੀ।
ਆ ਜੀ ਆਪਣੇ ਬੱਚਿਆਂ ਨੂੰ ਰੱਖੇ ਹੋਏ ਆ ਵੱਡੇ ਮੇਨ ਜੀ, ਪਿਓਰ ਬਣਾ ਗਏ ਜੀ।
ਠੀਕ ਹੈ, ਠੀਕ ਹੈ। ਇਹ ਕਿਹੜੀ ਕਿਹਨਾਂ ਦੀ?
ਇਹ ਉਹਨਾਂ ਜੀ ਹੈ ਜੀ, ਗੁਰਦੇਵ ਵਾਲਿਆਂ ਦੇ ਜੀ ਖੜੀ।
ਅੱਛਾ, ਇਹ ਵੀ ਗੁਰਦੇਵ ਵਾਲਿਆਂ ਚੋਂ ਹੀ ਆ। ਅੱਛਾ, ਰੱਤੇ ਵੀ ਕੱਢਦੇ ਆਏ।
ਹਾਂ, ਚੰਨਾ ਨਾਲ ਵਾਲੇ ਦੇ। ਹਾਂਜੀ, ਰੇਤਾ ਵੀ ਕਰਦੇ ਆ ਖੜੀ ਚੰਨਣ, ਚਿੱਟੀਆਂ ਜੀ, ਚਿੱਟੀਆਂ
ਠੀਕ ਹੈ। ਅੱਖਾਂ ਕਿਹੜੀਆਂ ਇਹਦੀਆਂ? ਚਿ ਖੜਿਓ ਮਾੜੇ ਜਿਹੇ, ਕਰਿਓ ਧੌਣ ਦੀ ਫੜਿਓ।
ਇੱਕ। ਹਾਂਜੀ,
ਠੀਕ ਹੈ ਜੀ, ਦੂਜੀ। ਓਕੇ, ਠੀਕ ਹੈ।
ਯਾਨੀ ਜੀ ਆਪਾਂ ਨਸਲ ਨੂੰ ਘਰੇ ਰੱਖੇ ਹੋਏ ਆ, ਇਹਨਾਂ ਦੇ ਬੱਚੇ ਹੀ ਉੱਡਦੇ ਆ।
ਅੱਛਾ, ਇਹ ਨਸਲ ਠੀਕ ਹੈ ਜੀ, ਠੀਕ ਹੈ, ਠੀਕ।
ਹਾਂਜੀ ਹਾਂਜੀ, ਇਹ ਪੂਰੇ ਫੁੱਲ ਉੱਡਦੇ ਆ, ਐਵੇਂ ਆਪਾਂ ਝੂਠ ਨਹੀਂ ਮਾਰਦੇ ਵੀ ਉਡਾ ਕੇ ਵੀ ਦੇਖ ਸਕਦਾ ਬੰਦਾ, ਐ ਨਹੀਂ ਕੋਈ ਗੱਲ।
ਓਕੇ ਓਕੇ, ਹਾਂ ਉਹ ਤਾਂ ਚਲੋ ਕੋਈ ਨਹੀਂ, ਲਾ ਕੇ ਦੇਖ ਲੈਣਗੇ।
ਹਾਂਜੀ ਹਾਂਜੀ
ਬਾਕੀ ਆਪਾਂ ਨੂੰ ਪਤਾ ਵੀ ਗੁਰਦੇਵ ਵਾਲੀ ਪਿਓਰ ਨਸਲ ਆ ਤਾਂ ਉੱਡਣੀ ਉੱਡਣੀ ਆ।
ਹਾਂਜੀ ਹਾਂਜੀ, ਪਿਓਰ ਹੈ ਜੀ, ਪਿਓਰ ਜੀ। ਹਾਂਜੀ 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 ਹਾਂਜੀ।
ਹਾਂ, ਉਹਨਾਂ ਦਾ ਨਾਂ ਚੱਲਦਾ ਬਜ਼ੁਰਗਾਂ ਦਾ। ਠੀਕ ਹੈ ਜੀ,
ਤੇ ਆ ਵੀ ਉਹਨਾਂ ਦੀ ਗਾਂ ਕੀਤੀ ਹੋਈ ਆ ਮੈਸ ਜੀ। ਆਹ ਕਬੂਤਰ ਜੀ ਖੱਟੀਆਂ ਅੱਖਾਂ ਦਾ, ਇਹ ਬਹੁਤ ਉੱਚਾ ਉੱਡਦਾ ਸੀ, ਮੈਂ ਘਰੇ ਰੱਖ ਲਿਆ ਜੀ।
ਠੀਕ ਹੈ ਜੀ, ਠੀਕ ਹੈ ਜੀ।
ਮੈਂ ਕਿਹਾ ਜੀ ਬਾਜੀ ਦੇ ਦੱਸਦਾ ਨਹੀਂ ਸੀ, ਘੰਟਾ ਘੰਟਾ ਦੋ ਦੋ ਘੰਟੇ, ਫਿਰ ਮੈਂ ਕਿਹਾ ਜੀ ਕੱਟਿਆ ਜੂ ਟਾਈਮ 'ਚ, ਤਾਂ ਕਰਕੇ ਘਰੇ ਹੀ ਰੱਖ ਲਿਆ ਕਬੂਤਰ।
ਅੱਛਾ, ਠੀਕ ਹੈ। ਅੱਛਾ, ਇਹ ਖੱਟੀਆਂ ਅੱਖਾਂ ਦਾ ਪਿਓਰ ਚਿੱਟਾ ਬਿਲਕੁਲ ਇਹ।
ਖੱਟੀਆਂ ਅੱਖਾਂ ਦਾ ਜੀ ਕਬੂਤਰ, ਚਿੱਟਾ ਜੀ। ਹਾਂਜੀ, ਸਫੈਦ ਆ ਜੀ, ਕਾਲਾ ਕੰਡ ਕੀਤਾ ਹੋਇਆ ਸੀ ਇਹਦਾ ਜੀ।
ਠੀਕ ਠੀਕ ਹੈ ਜੀ।
ਹਾਂਜੀ, ਚੁੱਟ ਹਾਂ ਜੀ,
ਓਕੇ,
ਥੋੜੇ ਥੋੜੇ ਚੋਟਾ ਜੀ।
ਅੱਛਾ ਅੱਛਾ,
ਹਾਂਜੀ, ਉਹ ਵੀ ਸਵਾਹ ਰੰਗੇ ਜੀ।
ਠੀਕ ਹੈ।
ਹਾਂਜੀ
ਸਹੀ ਸਹੀ। ਪੈਰ ਜੇ ਦਿਖਾ।
ਹਾਂਜੀ, ਲਾਲ ਪੈਰਾਂ ਵਾਲੇ ਜੀ।
ਓਕੇ,
ਹਾਂਜੀ,
ਸਹੀ ਆ।
ਆ ਬਈ ਕਬੂਤਰ ਜੀ ਆਪਣਾ ਘਰ ਲਈ ਰੱਖਿਆ ਬੱਚਿਆਂ ਨੂੰ ਜੀ।
ਠੀਕ ਆ। ਇਹ ਵੀ ਗੁਰਦੇਵ ਵਾਲਾ ਹੀ ਆ।
ਇਹ ਵੀ ਹਾਂਜੀ ਹਾਂਜੀ, ਸਾਰੀ ਮੈਸੀ ਉਹਨਾਂ ਵਾਲੀ ਆ ਜੀ, ਆਪਣੇ ਪਿਓਰ ਕੀਤੇ ਹੋਏ ਆ ਜੀ।
ਓਕੇ ਓਕੇ,
ਹਾਂਜੀ, ਇਹਨਾਂ ਦੇ ਬੱਚੇ ਇਹਨਾਂ ਦੇ ਬੱਚੇ ਮੈਂ ਕਢਾਏ ਸੀ ਜੀ ਘਰੇ, ਦੋ ਬੱਚੇ ਮਰ ਗਏ, ਉੱਡ ਉੱਡ ਗਏ ਜੀ ਹੜ ਜੇਠ ਦੀ ਧੁੱਪ 'ਚ।
ਠੀਕ ਆ,
ਹਾਂਜੀ, ਪੂਰੇ ਫੁੱਲ ਉੱਡਦੇ ਜੀ।
ਠੀਕ ਆ, ਠੀਕ।
ਵਾਹਿਗੁਰੂ ਦੀ ਕਿਰਪਾ, ਬਾਕੀ ਚਲੋ ਉਹ ਕਰਨ ਵਾਲਾ ਕਰਤਾਰ ਆ ਜੀ।
ਹਾਂ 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 ਹਾਂ, ਅੱਖਾਂ ਜਮਾਂ ਸਰੋਂ।
ਸਰੋਂ ਫੁੱਲੀਆਂ ਅੱਖਾਂ ਜੀ ਇਹਦੀਆਂ। ਹਾਂਜੀ, ਯਾਨੀ ਇਹ ਕਬੂਤਰ ਆਪਣੇ ਜੜ ਲਾਉਣ ਵਾਲੇ ਆ ਜੀ, ਮੇਨ ਕਬੂਤਰ।
ਠੀਕ ਆ।
ਹਾਂਜੀ,
ਅੱਖ ਦੇ ਵਿੱਚ ਟਾਂਕ ਜਿਹੀ ਆ ਨਾ,
ਹਾਂ, ਟਾਕਾਂ ਜੀ ਇਹਦੇ।
ਓਕੇ,
ਹਾਂਜੀ, ਇੱਧਰ ਜੀ।
ਠੀਕ ਹੈ,
ਚੰਦ ਜਿਹਾ ਬਣਦਾ।
ਹਾਂਜੀ, ਇਹ ਵੀ ਘਰੇ ਜਾਣੀ ਦੀ ਕਬੂਤਰ ਆਪਾਂ ਘਰੇ ਰੱਖ ਲਿਆ ਸੀ ਜੀ। ਇਹ ਵੀ ਚਿੱਟੀਆਂ ਅੱਖਾਂ ਦਾ, ਇਹਨਾਂ ਇਹਦਾ ਭਾਈ ਆ ਜੀ।
ਠੀਕ ਆ।
ਆ ਲਾਲ ਚੋਟਾ ਚਿੱਟੀਆਂ ਅੱਖਾਂ ਦਾ ਜੀ।
ਅੱਛਾ, ਇਹ ਚਿੱਟੀਆਂ ਦਾ।
ਇਹ ਵੀ ਹਾਂਜੀ, ਇਹ ਵੀ ਘਰੇ ਜਾਣੀ ਦੀ ਇੰਨਾ ਜ਼ੋਰ ਲਾਉਂਦਾ ਸੀ, ਘਰੇ ਆ ਕੇ ਡਿੱਗਦਾ ਸੀ ਜਾਣੀ ਦੀ।
ਹੂੰ, ਅੱਛਾ ਅੱਛਾ, ਠੀਕ ਆ, ਠੀਕ।
ਇਹ ਛਤਰੀ ਦਾ ਨਹੀਂ ਪਤਾ ਲੱਗਦਾ ਸੀ ਵੀ ਮੈਂ ਛਤਰੀ ਤੇ ਬੈਠਾ ਨਹੀਂ ਬੈਠਣਾ, ਮੂਧੇ ਮੂੰਹ ਹੋ ਕੇ ਡਿੱਗਦੇ ਸੀ।
ਓਕੇ, ਇੰਨਾ ਜ਼ੋਰ ਲਾਉਂਦੇ ਆ, ਬਹੁਤ ਜ਼ੋਰ ਲਾਉਂਦੇ।
ਹਾਂਜੀ ਹਾਂਜੀ, ਬਹੁਤ ਜ਼ੋਰ ਲਾਉਂਦੇ। ਫਿਰ ਮੈਂ ਇਹਨਾਂ ਨੂੰ ਦਵਾਈਆਂ ਬੂਟੀਆਂ ਦੇ ਕੇ ਸੈੱਟ ਕਰ ਲੈਂਦਾ ਸੀ, ਯਾਨੀ ਉਸ ਤੋਂ ਬਾਅਦ ਮੈਂ ਛੱਡੀਆਂ ਨਹੀਂ ਇਹ ਨਸਲਾਂ ਜੀ, ਰੱਖ ਲਈਆਂ ਘਰੇ ਹੀ।
ਹੂੰ ਹੂੰ, ਠੀਕ ਆ ਵੀ ਇੰਨੇ ਉੱਡਦੇ ਆ ਵਧੀਆ।
ਹਾਂਜੀ ਹਾਂਜੀ, ਇਹ ਆਪਣਾ ਗਿੱਝਿਆ ਹੋਇਆ ਕਬੂਤਰ, ਇਹ ਆਪਣੇ ਘਰੇ ਛੇ ਛੇ ਵਜੇ ਤੱਕ ਜਾਂਦਾ ਸੀ ਆਹ ਕਬੂਤਰ ਜੀ।
ਠੀਕ ਆ, ਠੀਕ,
ਹਾਂਜੀ, ਚਲੋ ਬਾਕੀ ਵਾਹਿਗੁਰੂ ਦੀ ਕਿਰਪਾ ਨਾਲ ਉੱਡੇ ਵੀ ਹੈ ਜੀ, ਆਪਾਂ ਮਾਣ ਨਹੀਂ ਕਰਦੇ, ਸਾਰੇ ਪਿੰਡ ਨਾਲੋਂ ਆਪਣੇ ਕਬੂਤਰ ਵੱਧ ਉੱਡੇ ਆ ਜੀ।
ਬਸ ਠੀਕ।
ਹਾਂਜੀ, ਮਿਹਨਤ ਕਰਦੇ ਆ, ਚਲੋ ਵਾਹਿਗੁਰੂ ਦੀ ਕਿਰਪਾ ਹੁੰਦੀ ਹੈ ਜੀ।
ਹਾਂ ਹਾਂ, ਚਲੋ ਜਦੋਂ ਤੂੰ ਮਿਹਨਤ ਕਰਦਾ, ਸਹੀ ਹੈ, ਸਹੀ ਹੈ।
ਹਾਂਜੀ ਹਾਂਜੀ।